ਇੰਗਲੈਂਡ ਦੇ ਵਿੱਚ ਰਹਿਣ ਵਾਲੇ ਰਾਜਪਾਲ ਸਿੰਘ, ਉਹਨਾਂ ਦੀ ਪਤਨੀ ਕੁਲਜਿੰਦਰ ਕੌਰ ਤੇ ਇੱਕ ਇਹਨਾਂ ਦੀ ਬੇਟੀ ਹੁੰਦੀ। ਤਿੰਨ ਜਣੇ ਉੱਥੇ ਰਹਿੰਦੇ ਹੁੰਦੇ ਨੇ। ਰਾਜਪਾਲ ਸਿੰਘ ਦਾ ਉੱਥੇ ਰੈਸਟੋਰੈਂਟ ਹੁੰਦਾ। ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਰੈਸਟੋਰੈਂਟ ਬਹੁਤ ਵਧੀਆ ਚੱਲਦਾ ਹੁੰਦਾ, ਸਾਰਾ ਕੁਝ ਠੀਕ ਹੁੰਦਾ। ਰਾਜਪਾਲ ਸਿੰਘ ਦੀ ਉਮਰ ਹੁੰਦੀ ਹੈ ਸਤਾਹਠ ਸਾਲ ਦੀ ਤੇ ਉਹਨਾਂ ਦੀ ਪਤਨੀ ਕੁਲਜਿੰਦਰ ਕੌਰ ਦੀ ਉਮਰ ਉਹਨਾਂ ਦੀ ਅੱਧ ਤੋਂ ਵੀ ਘੱਟ ਹੁੰਦੀ ਹੈ, ਤੀਹ ਬੱਤੀ ਸਾਲ ਦੀ ਉਹਨਾਂ ਦੀ ਉਮਰ ਹੁੰਦੀ ਹੈ। ਪਰ ਪਰਿਵਾਰ ਬਹੁਤ ਵਧੀਆ ਰਾਜੀ ਖੁਸ਼ੀ ਰਹਿੰਦਾ ਹੁੰਦਾ। ਕੁਲਜਿੰਦਰ ਕੌਰ ਦੇ ਭਰਾ ਦਾ ਵਿਆਹ ਹੁੰਦਾ ਦਸੰਬਰ ਦੋ ਹਜ਼ਾਰ ਚੌਦਾਂ ਦੇ ਵਿੱਚ। ਰਾਜਪਾਲ ਸਿੰਘ ਕਾਫੀ ਸਾਲਾਂ ਤੋਂ ਇੰਡੀਆ ਨਹੀਂ ਸੀਗੇ ਤੇ ਕੁਲਜਿੰਦਰ ਕੌਰ ਦਾ ਕਹਿਣਾ ਸੀ ਵੀ ਜੇ ਤੁਸੀਂ ਇੰਡੀਆ ਜਾਓਗੇ ਤਾਂ ਮੈਂ ਵੀ ਇੰਡੀਆ ਤਾਂ ਹੀ ਜਾਣਾ। ਪਤੀ ਪਤਨੀ ਦਾ ਬਹੁਤ ਜ਼ਿਆਦਾ ਪਿਆਰ ਸੀ। ਹੁਣ ਵਿਆਹ ਦੀ ਜਦੋਂ ਸੂਚਨਾ ਮਿਲਦੀ ਹੈ ਤਾਂ ਕੁਲਜਿੰਦਰ ਕੌਰ ਦਾ ਕਹਿਣਾ ਸੀ ਵੀ ਮੈਂ ਜਾਣਾ ਪੰਜਾਬ ਆਪਣੇ ਭਰਾ ਦੇ ਵਿਆਹ ਤੇ, ਤੇ ਤੁਸੀਂ ਵੀ ਮੇਰੇ ਨਾਲ ਜਾਣਾ। ਰਾਜਪਾਲ ਦਾ ਕਹਿਣਾ ਸੀ ਵੀ ਮੈਂ ਰੈਸਟੋਰੈਂਟ ਛੱਡ ਕੇ ਨਹੀਂ ਜਾ ਸਕਦਾ, ਕਿਸੇ ਦੇ ਭਰੋਸੇ ਨਹੀਂ ਛੱਡਿਆ ਜਾ ਸਕਦਾ, ਤੂੰ ਚਲੀ ਜਾ, ਜੋ ਕੁਝ ਕਰਨਾ ਤੂੰ ਕਰ ਆ। ਪਰ ਕੁਲਜਿੰਦਰ ਕੌਰ ਅੜ ਜਾਂਦੀ ਹੈ ਵੀ ਜੇ ਤੁਸੀਂ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ। ਹੁਣ ਉਹਨਾਂ ਦੀ ਬੇਟੀ ਦੀ ਇੱਕ ਅੜਚਨ ਇਹ ਹੁੰਦੀ ਹੈ ਵੀ ਬੇਟੀ ਦੇ ਐਗਜ਼ਾਮ ਹੁੰਦੇ ਨੇ ਤੇ ਰਾਜਪਾਲ ਦਾ ਕਹਿਣਾ ਸੀ ਵੀ ਅਸੀਂ ਦੋਨੋਂ ਪਿਓ ਧੀ ਇੱਥੇ ਰਹਿੰਦੇ ਹਾਂ, ਤੂੰ ਜਾ ਕੇ ਵਿਆਹ ਦੇਖਿਆ। ਪਰ ਕੁਲਜਿੰਦਰ ਕੌਰ ਅੜ ਜਾਂਦੀ ਹੈ ਵੀ ਜੇ ਤੁਸੀਂ ਜਾਓਗੇ ਤਾਂ ਮੈਂ ਵਿਆਹ ਤੇ ਤਾਂ ਜਾਵਾਂਗੀ। ਹੁਣ ਇੱਥੇ ਇਹ ਸੀ ਵੀ ਪਤੀ ਪਤਨੀ ਦਾ ਬਹੁਤ ਜ਼ਿਆਦਾ ਪਿਆਰ ਸੀ। ਫਿਰ ਰਾਜਪਾਲ ਮੰਨ ਜਾਂਦੇ ਨੇ ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਮੈਂ ਬੇਟੀ ਨੂੰ ਆਪਣੇ ਭਰਾ ਕੋਲ ਛੱਡ ਕੇ ਮੈਂ ਵੀ ਉੱਥੇ ਆ ਜਾਵਾਂਗਾ, ਪਰ ਤੂੰ ਪਹਿਲਾਂ ਚਲੀ ਜਾ। ਦੋ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਕੁਲਜਿੰਦਰ ਕੌਰ ਇੰਡੀਆ ਪਹੁੰਚਦੀ ਹੈ, ਪੰਜਾਬ ਪਹੁੰਚਦੀ ਹੈ। ਪੰਜਾਬ ਦੇ ਵਿੱਚ ਪਿੰਡ ਜੰਡੀ, ਥਾਣਾ ਗੜਦੀਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕੁਲਜਿੰਦਰ ਕੌਰ ਦਾ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਇਹਨਾਂ ਦੇ ਪਿਤਾ ਅਮਰੀਕ ਸਿੰਘ ਤੇ ਭਰਾ ਮਨਦੀਪ ਸਿੰਘ ਜੀ ਦਾ ਵਿਆਹ ਹੁੰਦਾ। ਉੱਥੇ ਪਹੁੰਚਦੀ ਹੈ ਕੁਲਜਿੰਦਰ ਕੌਰ ਤੇ ਸਾਰਾ ਪਰਿਵਾਰ ਜਿਹੜਾ ਖੁਸ਼ ਹੁੰਦਾ ਹੈ। ਇੰਗਲੈਂਡ ਤੋਂ ਉਹਨਾਂ ਦੀ ਜਿਹੜੀ ਇਹ ਲੜਕੀ ਹੈ ਉਹ ਆਈ ਹੁੰਦੀ ਹੈ। ਵਿਆਹ ਦੀਆਂ ਜਿਹੜੀਆਂ ਤਿਆਰੀਆਂ ਹੁੰਦੀਆਂ ਨੇ, ਹੁਣ ਤਿਆਰੀਆਂ ਕੁਲਜਿੰਦਰ ਕੌਰ ਆਪ ਕਰਦੀ ਹੈ ਸਾਰਾ ਕੁਝ ਅੱਗੇ ਹੋ ਕੇ। ਕੁਝ ਦਿਨਾਂ ਬਾਅਦ ਰਾਜਪਾਲ ਸਿੰਘ ਵੀ ਹੁਸ਼ਿਆਰਪੁਰ ਪਹੁੰਚਦੇ ਨੇ ਆਪਣੇ ਸਹੁਰੇ ਪਰਿਵਾਰ ਦੇ ਘਰ। ਉੱਥੇ ਪਹੁੰਚਦੇ ਨੇ, ਇਹਨਾਂ ਦਾ ਬਹੁਤ ਵਧੀਆ ਸਵਾਗਤ ਕੀਤਾ ਜਾਂਦਾ ਹੈ ਵੀ ਜੀਜਾ ਆਇਆ ਤੇ ਦੂਜਾ ਐਨ ਆਰ ਆਈ ਜਿਹੜਾ ਇੰਗਲੈਂਡ ਦਾ ਸਿਟੀਜ਼ਨ ਸੀ। ਹੁਣ ਉੱਥੇ ਅਮਰੀਕ ਸਿੰਘ, ਇਹਨਾਂ ਦੀ ਪਤਨੀ ਕੁਲਜਿੰਦਰ ਕੌਰ, ਸਾਲਾ ਮਨਦੀਪ ਸਿੰਘ ਤੇ ਇੱਕ ਸਾਲੇ ਦਾ ਦੋਸਤ ਸਤਿੰਦਰ ਸਿੰਘ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਹੁੰਦਾ ਹੈ, ਉਹ ਰਾਜਪਾਲ ਸਿੰਘ ਦਾ ਬਹੁਤ ਸਤਿਕਾਰ ਕਰਦਾ, ਕਿਤੇ ਵੀ ਆਉਣਾ ਜਾਣਾ ਹੁੰਦਾ, ਕਿਉਂਕਿ ਮਨਦੀਪ ਸਿੰਘ ਤਾਂ ਕਿਤੇ ਜਾ ਨਹੀਂ ਸੀ ਸਕਦਾ, ਉਹਦਾ ਵਿਆਹ ਸੀ, ਤੇ ਸਤਿੰਦਰ ਸਿੰਘ ਹੀ ਲੈ ਕੇ ਜਾਂਦਾ। ਬਹੁਤ ਸੇਵਾ ਕੀਤੀ ਜਾਂਦੀ। ਜਿਹੜੇ ਦਿਨ ਸੀ ਉਹ ਹੱਸਦਿਆਂ ਖੇਡਦਿਆਂ ਪਤਾ ਹੀ ਨਹੀਂ ਲੱਗਦਾ ਕਿਵੇਂ ਨਿਕਲਦੇ ਨੇ। ਰਾਤ ਨੂੰ ਇਹ ਜਦੋਂ ਸ਼ਰਾਬ ਪੀਂਦੇ ਤਾਂ ਕੁਲਜਿੰਦਰ ਕੌਰ ਝਿੜਕਦੀ ਆਪਣੇ ਪਿਤਾ ਨੂੰ ਵੀ, ਸਤਿੰਦਰ ਨੂੰ ਵੀ, ਵੀ ਰਾਜਪਾਲ ਨੂੰ ਜ਼ਿਆਦਾ ਸ਼ਰਾਬ ਨਾ ਪਿਆਈ ਜਾਵੇ।
ਰਾਜਪਾਲ ਨੂੰ ਲੱਗਦਾ ਸੀ ਵੀ ਉਹਨਾਂ ਦੀ ਪਤਨੀ ਉਹਦਾ ਬਹੁਤ ਜ਼ਿਆਦਾ ਮਾਣ ਤੇ ਸਤਿਕਾਰ ਕਰਦੀ ਹੈ, ਬਹੁਤ ਪਿਆਰ ਕਰਦੀ ਹੈ। ਰੋਕਿਆ ਜਾਂਦਾ ਤੇ ਆ ਜਾਂਦੀ ਹੈ ਪੱਚੀ ਤਰੀਕ। ਇਧਰੋਂ ਵਿਆਹ ਵੀ ਨੇੜੇ ਆ ਜਾਂਦਾ। ਪੱਚੀ ਤਰੀਕ ਨੂੰ ਸਤਿੰਦਰ ਸਿੰਘ, ਅਮਰੀਕ ਸਿੰਘ ਤੇ ਰਾਜਪਾਲ ਸ਼ਾਮ ਨੂੰ ਸ਼ਰਾਬ ਪੀਣੀ ਸ਼ੁਰੂ ਕਰਦੇ ਨੇ ਤੇ ਰਾਜਪਾਲ ਨੂੰ ਜ਼ਿਆਦਾ ਪਿਆਈ ਜਾਂਦੀ ਹੈ। ਰਾਜਪਾਲ ਥੋੜੀ ਦੇਰ ਦੇ ਬਾਅਦ ਕਹਿ ਲਈ ਵੀ ਇੱਕ ਤਰ੍ਹਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਜਾਂਦੇ ਨੇ, ਉੱਥੇ ਹੀ ਸੌਂ ਜਾਂਦੇ ਨੇ। ਜਦੋਂ ਸੌ ਜਾਂਦੇ ਨੇ, ਉੱਥੇ ਫਿਰ ਐਂਟਰੀ ਹੁੰਦੀ ਹੈ ਕੁਲਜਿੰਦਰ ਕੌਰ ਦੀ। ਕੁਲਜਿੰਦਰ ਕੌਰ ਦੀ ਐਂਟਰੀ ਤੋਂ ਬਾਅਦ ਸਤਿੰਦਰ ਸਿੰਘ ਉੱਠਦੇ ਨੇ, ਅਮਰੀਕ ਸਿੰਘ ਉੱਠਦੇ ਨੇ ਤੇ ਇੱਕ ਸਰਾਣਾ ਫੜਿਆ ਜਾਂਦਾ। ਉਸ ਸਰਾਣੇ ਦੇ ਨਾਲ ਰਾਜਪਾਲ ਦਾ ਸਾਹ ਰੋਕ ਕੇ ਉਹਨੂੰ ਮਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਸਤਿੰਦਰ ਸਿੰਘ ਹੁੰਦਾ ਉਹ ਚਲਾ ਜਾਂਦਾ, ਅਮਰੀਕ ਸਿੰਘ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦਾ ਤੇ ਕੁਲਜਿੰਦਰ ਕੌਰ ਆਰਾਮ ਨਾਲ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੀ ਹੈ। ਸਵੇਰੇ ਨੌਕਰਾਣੀ ਆਉਂਦੀ ਹੈ, ਉਸ ਸਮੇਂ ਕੁਲਜਿੰਦਰ ਕੌਰ ਉੱਠਦੀ ਹੈ ਤੇ ਨੌਕਰਾਣੀ ਪੁੱਛਦੀ ਹੈ ਵੀ ਸਾਹਿਬ ਨੂੰ ਚਾਹ ਦੇ ਆਵਾਂ, ਉਹ ਕਿੱਥੇ ਨੇ? ਕੁਲਜਿੰਦਰ ਕੌਰ ਦਾ ਕਹਿਣਾ ਹੁੰਦਾ ਵੀ ਦੂਜੇ ਕਮਰੇ ਦੇ ਵਿੱਚ ਸੁੱਤੇ ਪਏ ਨੇ, ਤੂੰ ਜਾ ਕੇ ਚਾਹ ਦੇ ਆ। ਉਹ ਚਾਹ ਲੈ ਕੇ ਜਾਂਦੀ ਹੈ। ਜਦੋਂ ਚਾਹ ਲੈ ਕੇ ਜਾਂਦੀ ਹੈ, ਉਹਦੇ ਵੱਲੋਂ ਆਵਾਜ਼ਾਂ ਮਾਰੀਆਂ ਜਾਂਦੀਆਂ ਨੇ, ਰਾਜਪਾਲ ਨਹੀਂ ਉੱਠਦੇ ਤੇ ਨਾ ਹੀ ਉਹਨਾਂ ਨੇ ਉੱਠਣਾ ਸੀ। ਉਹ ਆ ਕੇ ਕੁਲਜਿੰਦਰ ਕੌਰ ਨੂੰ ਕਹਿੰਦੀ ਹੈ ਵੀ ਉਹ ਉੱਠ ਨਹੀਂ ਰਹੇ, ਮੈਂ ਦੋ ਤਿੰਨ ਆਵਾਜ਼ਾਂ ਮਾਰੀਆਂ ਨੇ। ਕੁਲਜਿੰਦਰ ਕੌਰ ਇੱਥੇ ਫਿਰ ਨਾਟਕ ਸ਼ੁਰੂ ਕਰਦੀ ਹੈ। ਉਹਦਾ ਕਹਿਣਾ ਸੀ ਰਾਤ ਨੂੰ ਸ਼ਰਾਬ ਪੀਂਦੇ ਰਹਿੰਦੇ ਨੇ, ਸਵੇਰੇ ਉੱਠਦੇ ਨਹੀਂ। ਨੌਕਰਾਣੀ ਨੂੰ ਨਾਲ ਲੈ ਕੇ ਜਾਂਦੀ ਹੈ, ਰਾਜਪਾਲ ਨੂੰ ਹਿਲਾਇਆ ਜਾਂਦਾ ਹੈ। ਰਾਜਪਾਲ ਨੂੰ ਤਾਂ ਰਾਤ ਉਹਨਾਂ ਨੇ ਆਪਣੇ ਹੱਥੀਂ ਮੌਤ ਦਿੱਤੀ ਸੀ ਤੇ ਰਾਜਪਾਲ ਨੇ ਉੱਠਣਾ ਵੀ ਨਹੀਂ ਸੀ। ਫਿਰ ਉੱਥੇ ਜਿਹੜੀ ਕੁਲਜਿੰਦਰ ਹੁੰਦੀ ਹੈ ਰੋਣ ਲੱਗ ਜਾਂਦੀ ਹੈ ਵੀ ਇਹਦੀ ਹਾਰਟ ਅਟੈਕ ਨਾਲ ਮੌਤ ਹੋਈ, ਇਹਨੂੰ ਹਾਰਟ ਅਟੈਕ ਆਇਆ, ਰਾਤ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ। ਜਿਹੜਾ ਖੁਸ਼ੀਆਂ ਦਾ ਮਾਹੌਲ ਆ ਗਮੀ ਦੇ ਵਿੱਚ ਬਦਲ ਜਾਂਦਾ। ਫਿਰ ਸਤਿੰਦਰ ਨੂੰ ਫੋਨ ਕੀਤਾ ਜਾਂਦਾ, ਸਤਿੰਦਰ ਮੌਕੇ ਤੇ ਪਹੁੰਚਦਾ ਤੇ ਘਰ ਦੇ ਤਿੰਨ ਚਾਰ ਮੈਂਬਰ ਮਿਲ ਕੇ ਉਹਨੂੰ ਸ਼ਮਸ਼ਾਨ ਘਾਟ ਨਾਲ ਲਿਜਾ ਕੇ ਆਪਣੀ ਜ਼ਮੀਨ ਦੇ ਵਿੱਚ ਚੁੱਪਚਾਪ ਰਾਜਪਾਲ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, ਕਿਸੇ ਨੂੰ ਵੀ ਸੂਚਨਾ ਨਹੀਂ ਦਿੱਤੀ ਜਾਂਦੀ। ਉਸ ਤੋਂ ਬਾਅਦ ਮਨਦੀਪ ਸਿੰਘ ਦਾ ਵਿਆਹ ਹੁੰਦਾ ਤੇ ਤੀਹ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਕੁਲਜਿੰਦਰ ਕੌਰ ਵਾਪਸ ਇੰਗਲੈਂਡ ਚਲੀ ਜਾਂਦੀ ਹੈ। ਹੁਣ ਉੱਥੇ ਜਦੋਂ ਰਾਜਪਾਲ ਦੇ ਭਰਾ, ਭਰਜਾਈ ਤੇ ਉਹਦੇ ਰਿਸ਼ਤੇਦਾਰ ਪੁੱਛਦੇ ਨੇ ਰਾਜਪਾਲ ਬਾਰੇ, ਤਾਂ ਉੱਥੇ ਕੁਲਜਿੰਦਰ ਕੌਰ ਰੋਣ ਲੱਗ ਜਾਂਦੀ ਹੈ ਵੀ ਰਾਜਪਾਲ ਦੀ ਮੌਤ ਹੋ ਚੁੱਕੀ ਹੈ। ਹੁਣ ਇਸ ਤਰੀਕੇ ਦੇ ਨਾਲ ਪਰਿਵਾਰ 'ਚ ਕਿਸੇ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਵੀ ਇਹ ਕਿਵੇਂ ਹੋ ਸਕਦਾ। ਉਹਦਾ ਕਹਿਣਾ ਸੀ ਉਹਨੂੰ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ ਨਾਲ ਉਹਦੀ ਮੌਤ ਹੋਈ ਹੈ। ਉਹ ਕਹਿੰਦੇ ਸਾਨੂੰ ਦੱਸਿਆ ਨਹੀਂ, ਸਾਨੂੰ ਪਤਾ ਨਹੀਂ ਉਹ ਹੈ ਕਿੱਥੇ ਹੈ ਹੁਣ। ਕਹਿੰਦੀ ਉਹਦਾ ਅੰਤਿਮ ਸੰਸਕਾਰ ਕਰਤਾ, ਮੇਰੇ ਭਰਾ ਦਾ ਵਿਆਹ ਰੁਕ ਜਾਣਾ ਸੀ, ਇਸ ਕਰਕੇ ਚੁੱਪ ਚਪੀਤੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਘਰ ਦੇ ਰੌਲਾ ਰੂਲਾ ਪਾ ਕੇ ਰਹਿ ਜਾਂਦੇ ਨੇ ਕਿਉਂਕਿ ਜੋ ਕੁਝ ਹੋਣਾ ਸੀ ਹੋ ਗਿਆ ਸੀ। ਨਾ ਤਾਂ ਉਹਨਾਂ ਨੂੰ ਕੁਲਜਿੰਦਰ ਕੌਰ ਤੇ ਸ਼ੱਕ ਸੀ ਤੇ ਉਹਨਾਂ ਨੇ ਸੋਚਿਆ ਹੋ ਸਕਦਾ ਹਾਰਟ ਅਟੈਕ ਨਾਲ ਮੌਤ ਹੋਈ ਹੋਵੇ। ਦਿਲ ਤੇ ਪੱਥਰ ਰੱਖਦੇ ਨੇ ਤੇ ਆਪਣੇ ਆਪ ਨੂੰ ਸੰਭਾਲਦੇ ਨੇ। ਕੁਝ ਦਿਨ ਬੀਤਦੇ ਨੇ, ਫਿਰ ਮਹੀਨੇ ਬੀਤਦੇ ਨੇ। ਕਰੀਬ ਦੋ ਤਿੰਨ ਮਹੀਨੇ ਬਾਅਦ ਰਾਜਪਾਲ ਦੇ ਛੋਟੇ ਭਰਾ ਦੀ ਘਰਵਾਲੀ, ਰਾਜਪਾਲ ਦੀ ਭਾਬੀ, ਪੁਲਿਸ ਨੂੰ ਫੋਨ ਕਰਦੀ ਹੈ। ਜਦੋਂ ਫੋਨ ਕੀਤਾ ਜਾਂਦਾ ਤੇ ਉਹਨਾਂ ਨੂੰ ਦੱਸਿਆ ਜਾਂਦਾ ਵੀ ਇੱਥੇ ਮੇਰੇ ਜੇਠ ਆਪਣੇ ਸਾਲੇ ਦੇ ਵਿਆਹ ਆਏ ਸੀ ਤੇ ਉਹਨਾਂ ਦੀ ਮੌਤ ਹੋਈ, ਅੰਤਿਮ ਸੰਸਕਾਰ ਕੀਤਾ ਗਿਆ, ਕਿਸੇ ਨੂੰ ਨਹੀਂ ਦੱਸਿਆ ਗਿਆ। ਤੇ ਮੈਨੂੰ ਹੁਣ ਇਹ ਲੱਗਦਾ ਕਿ ਹਾਲਾਂਕਿ ਕਿਹਾ ਇਹ ਗਿਆ ਸੀ ਵੀ ਇਹ ਨੈਚੁਰਲ ਮੌਤ ਸੀ, ਪਰ ਮੈਨੂੰ ਲੱਗਦਾ ਜ਼ਰੂਰ ਕੁਛ ਨਾ ਕੁਛ ਗੜਬੜ ਹੈ। ਹੁਣ ਪੁਲਿਸ ਵਾਲਿਆਂ ਵੱਲੋਂ ਪੁੱਛਿਆ ਜਾਂਦਾ ਵੀ ਤੁਹਾਨੂੰ ਕਿਉਂ ਲੱਗਦਾ ਵੀ ਕੁਛ ਗੜਬੜ ਹੈ? ਉਹਦਾ ਕਹਿਣਾ ਸੀ ਵੀ ਕੁਲਜਿੰਦਰ ਆਈ ਹੈ, ਉਹਦੇ ਪਤੀ ਦੀ ਮੌਤ ਹੋਈ ਹੈ, ਪਰ ਉਹ ਤੋਂ ਦੇਖ ਕੇ ਕੁਛ ਲੱਗਦਾ ਨਹੀਂ ਵੀ ਉਹਨੂੰ ਕੋਈ ਬਹੁਤਾ ਜ਼ਿਆਦਾ ਦੁੱਖ ਜਾਂ ਦਰਦ ਹੈ, ਤੇ ਉਹ ਪ੍ਰਾਪਰਟੀ ਵੀ ਬੜੀ ਜਲਦੀ ਜਲਦੀ ਆਪਣੇ ਨਾਮ ਕਰਵਾ ਰਹੀ ਹੈ, ਸਾਰਾ ਕੁਛ ਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਵੀ ਸਾਰਾ ਕੁਛ ਆਪਣੇ ਹੱਥ ਦੇ ਥੱਲੇ ਲਿਆ ਜਾਵੇ। ਤੇ ਮੈਨੂੰ ਲੱਗਦਾ ਵੀ ਜ਼ਰੂਰ ਕੋਈ ਚੱਕਰ ਹੈ ਵੀ ਮੇਰੇ ਜੇਠ ਨਾਲ ਉੱਥੇ ਕੁਛ ਨਾ ਕੁਛ ਗਲਤ ਹੋਇਆ। ਉੱਥੇ ਫਿਰ ਐਸਐਸਪੀ ਰਾਜਜੀਤ ਸਿੰਘ ਹੁੰਦਲ ਵੱਲੋਂ ਇੱਕ ਐਸਆਈਟੀ ਦਾ ਗਠਨ ਕੀਤਾ ਜਾਂਦਾ ਹੈ, ਜਿਹਦੇ ਵਿੱਚ SP Baljit Singh Dhillon, DSP Chabbewal Hardeep Kumar, SHO Mehtiana Harnil Singh, C I A incharge Onkar Singh Brar. ਇਹ ਐਸਆਈਟੀ ਫਿਰ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਜਾਂਦਾ। ਹੁਣ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਵੀ ਜਦੋਂ ਆਉਣ ਤੋਂ ਬਾਅਦ ਇੱਥੇ ਸਾਰਾ ਕੁਝ ਕੀ ਹੋਇਆ। ਪਤਾ ਲੱਗਦਾ ਮੌਤ ਹੁੰਦੀ ਹੈ, ਜਵਾਈ ਦੀ ਮੌਤ ਹੁੰਦੀ ਹੈ, ਜਿਹੜੀ ਕੁੜੀ ਹੈ ਉਹਦਾ ਸੁਹਾਗ ਉੱਜੜ ਜਾਂਦਾ, ਪਰ ਅਮਰੀਕ ਸਿੰਘ ਆਪਣੇ ਮੁੰਡੇ ਦਾ ਵਿਆਹ ਕਰਦੇ ਨੇ ਤੇ ਉਸ ਤੋਂ ਬਾਅਦ ਵੀ ਇਹ ਨਹੀਂ ਲੱਗਿਆ ਵੀ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਦੁੱਖ। ਉਹ ਆਰਾਮ ਨਾਲ ਨਾਰਮਲ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਹੁੰਦੇ ਨੇ, ਇਹ ਚੀਜ਼ ਦਾ ਪਤਾ ਲੱਗਦਾ। ਹੋਰ ਜਦੋਂ ਤਹਿਕੀਕਾਤ ਕਰਦੇ ਨੇ ਤੇ ਇਹ ਵੀ ਪੁਲਿਸ ਨੂੰ ਪਤਾ ਲੱਗਦਾ ਹੈ ਵੀ ਜਿਹੜੀ ਬੋਡੀ ਹੈ ਉਹਨੂੰ ਸ਼ਮਸ਼ਾਨ ਘਾਟ ਨਹੀਂ ਲਿਜਾਇਆ ਗਿਆ, ਆਪਣੀ ਜ਼ਮੀਨ ਦੇ ਵਿੱਚ ਹੀ ਅੰਤਿਮ ਸੰਸਕਾਰ ਕੀਤਾ ਗਿਆ ਤੇ ਘਰ ਦੇ ਦੋ ਤਿੰਨ ਜਣੇ ਜਾ ਕੇ ਅੰਤਿਮ ਸੰਸਕਾਰ ਕਰ ਦਿੰਦੇ ਨੇ। ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਘਰ ਦੇ ਵਿੱਚ ਇੱਕ ਨੌਕਰਾਣੀ ਕੰਮ ਕਰਨ ਆਉਂਦੀ ਸੀ, ਉਹ ਤੋਂ ਪੁੱਛਗਿੱਛ ਹੁੰਦੀ ਹੈ। ਜਦੋਂ ਉਹ ਤੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਮੈਂ ਤਾਂ ਰਾਤ ਨੂੰ ਚਲੀ ਗਈ ਸੀ, ਜਦੋਂ ਮੈਂ ਗਈ ਹਾਂ ਉਸ ਸਮੇਂ ਅਮਰੀਕ ਸਿੰਘ ਤੇ ਰਾਜਪਾਲ ਤੇ ਸਤਿੰਦਰ ਇਹ ਤਿੰਨੇ ਜਣੇ ਮਿਲ ਕੇ ਸ਼ਰਾਬ ਪੀਂਦੇ ਹੁੰਦੇ ਨੇ ਤੇ ਮੈਂ ਜਦੋਂ ਸਵੇਰੇ ਆਈ ਉਦੋਂ ਰਾਜਪਾਲ ਸੁੱਤੇ ਪਏ ਸੀ, ਮੈਂ ਚਾਹ ਦੇਣ ਗਈ ਉਹ ਨਹੀਂ ਉੱਠੇ, ਮੈਂ ਜਾ ਕੇ ਕੁਲਜਿੰਦਰ ਨੂੰ ਦੱਸਿਆ, ਜਦੋਂ ਕੁਲਜਿੰਦਰ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਸੀ। ਪੁਲਿਸ ਵਾਲਿਆਂ ਵੱਲੋਂ ਪੁੱਛਿਆ ਜਾਂਦਾ ਵੀ ਜਦੋਂ ਤੂੰ ਚਾਹ ਦੇਣ ਗਈ ਤੈਨੂੰ ਪਤਾ ਸੀ ਵੀ ਉਹ ਜਿਉਂਦੇ ਨੇ ਜਾਂ ਮਰ ਚੁੱਕੇ ਨੇ? ਹੁਣ ਕੰਮ ਵਾਲੀ ਦਾ ਕਹਿਣਾ ਸੀ ਵੀ ਇਹ ਤਾਂ ਬੰਦਾ ਕਦੇ ਵੀ ਸੋਚ ਕੇ ਨਹੀਂ ਜਾਂਦਾ ਵੀ ਜਿਹਨੂੰ ਚਾਹ ਦੇਣ ਚੱਲਿਆ ਵੀ ਜਿਉਂਦਾ ਕਿ ਉਹਦੀ ਮੌਤ ਹੋ ਚੁੱਕੀ ਹੈ। ਹੁਣ ਪੁਲਿਸ ਦੇ ਕੋਲ ਇੱਕ ਹੋਰ ਨਾਮ ਆਉਂਦਾ ਸਤਿੰਦਰ ਸਿੰਘ ਦਾ। ਉਹ ਸਤਿੰਦਰ ਸਿੰਘ ਦਾ ਜਦੋਂ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਪੰਜਾਬ ਪੁਲਿਸ ਦੇ ਵਿੱਚ ਹੀ ਕਾਂਸਟੇਬਲ ਹੁੰਦਾ। ਫਿਰ ਪੁਲਿਸ ਸਤਿੰਦਰ ਸਿੰਘ ਦੀ ਪੁਰਾਣਾ ਜਿਹੜਾ ਪੂਰਾ ਰਿਕਾਰਡ ਕੱਢਦੀ ਹੈ, ਉਹਦੀ ਘੋਖ ਪੜਤਾਲ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਇੱਕ ਹੋਰ ਹੈਰਾਨੀਜਨਕ ਇੱਥੇ ਖੁਲਾਸਾ ਹੁੰਦਾ ਵੀ ਸਤਿੰਦਰ ਸਿੰਘ ਤੇ ਕੁਲਜਿੰਦਰ ਕੌਰ ਦਾ ਇਹਨਾਂ ਦੇ ਵਿਆਹ ਤੋਂ ਪਹਿਲਾਂ ਦਾ ਅਫੇਅਰ ਸੀ, ਇਹਨਾਂ ਦੇ ਸਬੰਧ ਸੀ ਆਪਸ ਦੇ ਵਿੱਚ ਤੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਐਸਾ ਨਹੀਂ ਹੋ ਸਕਿਆ। ਹੁਣ ਇਹ ਚੀਜ਼ਾਂ ਦਾ ਪਤਾ ਲੱਗਦਾ। ਫਿਰ ਕੁਲਜਿੰਦਰ ਕੌਰ ਤੇ ਸਤਿੰਦਰ ਸਿੰਘ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ ਤੇ ਪੁਲਿਸ ਨੂੰ ਇਹ ਪਤਾ ਲੱਗਦਾ ਵਿਆਹ ਤੋਂ ਬਾਅਦ ਵੀ ਲਗਾਤਾਰ ਇਹਨਾਂ ਦੀ ਗੱਲਬਾਤ ਆਪਸ ਦੇ ਵਿੱਚ ਜਾਰੀ ਹੈ। ਮਤਲਬ ਇਹਨਾਂ ਦੇ ਜੇ ਫਿਜ਼ੀਕਲ ਨਹੀਂ ਮਿਲ ਸਕੇ ਤਾਂ ਗੱਲਬਾਤ ਇਹਨਾਂ ਦੀ ਲਗਾਤਾਰ ਚੱਲਦੀ ਹੈ। ਜਿੱਦਣ ਉਹ ਇੱਥੇ ਪੰਜਾਬ ਆਉਂਦੀ ਹੈ ਉਦੋਂ ਪਹਿਲਾਂ ਲਗਾਤਾਰ ਕਈ ਸਾਲ ਪਹਿਲਾਂ ਤੋਂ ਗੱਲਬਾਤ ਚੱਲਦੀ ਹੁੰਦੀ ਹੈ। ਹੁਣ ਇਹ ਗੱਲਾਂ ਦਾ ਵੀ ਪੁਲਿਸ ਨੂੰ ਪਤਾ ਲੱਗਦਾ। ਫਿਰ ਪੁਲਿਸ ਇੱਕ ਕਦਮ ਹੋਰ ਅੱਗੇ ਜਾ ਕੇ ਇਹਨਾਂ ਦੇ ਜਿਹੜੇ ਬੈਂਕ ਖਾਤੇ ਹੁੰਦੇ ਨੇ ਉਹ ਚੈੱਕ ਕੀਤੇ ਜਾਂਦੇ ਨੇ।
ਸਤਿੰਦਰ ਸਿੰਘ ਦਾ ਤੇ ਕੁਲਜਿੰਦਰ ਕੌਰ ਦਾ ਇੱਕ ਜੁਆਇੰਟ ਅਕਾਊਂਟ ਹੁੰਦਾ ਜਿਹਦੇ ਵਿੱਚ ਚਾਲੀ ਲੱਖ ਰੁਪਈਆ ਟ੍ਰਾਂਸਫਰ ਹੋਇਆ ਹੁੰਦਾ। ਹੁਣ ਪੁਲਿਸ ਨੂੰ ਇੰਨੀਆਂ ਗੱਲਾਂ ਦਾ ਪਤਾ ਲੱਗਦਾ ਤੇ ਪੁਲਿਸ ਨੂੰ ਫਿਰ ਇਹ ਵੀ ਪਤਾ ਲੱਗਦਾ ਵੀ ਰਾਜਪਾਲ ਵੱਲੋਂ ਅਮਰੀਕ ਸਿੰਘ ਦੀ ਵੀ ਕਾਫੀ ਮਦਦ ਕੀਤੀ ਗਈ ਸੀ ਪੈਸੇ ਵੱਲੋਂ। ਫਿਰ ਪੁਲਿਸ ਸਤਿੰਦਰ ਸਿੰਘ ਨੂੰ, ਅਮਰੀਕ ਸਿੰਘ ਨੂੰ ਤੇ ਅਮਰੀਕ ਸਿੰਘ ਦੇ ਲੜਕੇ ਨੂੰ, ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕਰਕੇ ਅੱਡੋ ਅੱਡ ਪੁੱਛਗਿੱਛ ਕਰਦੀ ਹੈ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੁੱਛਗਿੱਛ ਦੇ ਵਿੱਚ ਇੱਕ ਚੀਜ਼ ਪੁਲਿਸ ਨੂੰ ਪਤਾ ਲੱਗਦਾ ਵੀ ਜਿਹੜਾ ਮਨਦੀਪ ਸਿੰਘ ਸੀ, ਕੁਲਜਿੰਦਰ ਦਾ ਭਰਾ, ਉਹਦਾ ਇਸ ਸਾਰੇ ਮਸਲੇ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ, ਉਹਨੂੰ ਤਾਂ ਪਤਾ ਵੀ ਨਹੀਂ ਸੀ ਕੁਝ। ਉਹਨੂੰ ਸਿਰਫ ਇੱਕ ਮੋਹਰਾ ਬਣਾਇਆ ਗਿਆ, ਉਹਦੇ ਵਿਆਹ ਦੇ ਕਰਕੇ ਬੁਲਾਇਆ ਗਿਆ ਰਾਜਪਾਲ ਨੂੰ। ਹੁਣ ਸਤਿੰਦਰ ਸਿੰਘ ਤੇ ਅਮਰੀਕ ਸਿੰਘ ਤੋਂ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਕਿਉਂਕਿ ਸਤਿੰਦਰ ਸਿੰਘ ਨੂੰ ਵੀ ਪਤਾ ਸੀ ਵੀ ਪੁਲਿਸ ਕਿਸ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਉਹਨਾਂ ਕੋਲ ਸੱਚ ਬੁਲਵਾਉਣ ਦੇ ਬੜੇ ਤਰੀਕੇ ਹੁੰਦੇ ਨੇ, ਤਾਂ ਫਿਰ ਇੱਕ ਤੋਂ ਇੱਕ ਦੋਨਾਂ ਜਣੇ ਜਦੋਂ ਬੋਲਦੇ ਨੇ ਇੱਕ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਕੁਲਜਿੰਦਰ ਕੌਰ ਤੇ ਸਤਿੰਦਰ ਸਿੰਘ ਦਾ ਅਫੇਅਰ ਚੱਲਦਾ ਸੀ ਵਿਆਹ ਤੋਂ ਪਹਿਲਾਂ ਤੋਂ, ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਹੁੰਦੇ ਨੇ। ਜਿਹੜਾ ਰਾਜਪਾਲ ਸਿੰਘ ਹੁੰਦਾ, ਇਹਨਾਂ ਦੀ ਕਰੀਬ ਉੱਨੀ ਸੌ ਚੁਹੱਤਰ ਦੇ ਵਿੱਚ ਮੈਰਿਜ ਹੁੰਦੀ ਹੈ। ਮੈਰਿਜ ਤੋਂ ਬਾਅਦ ਇਹਨਾਂ ਦੇ ਦੋ ਬੱਚੇ ਹੁੰਦੇ ਨੇ। ਉੱਨੀ ਸੌ ਨੜਿਨਵੇਂ ਦੇ ਵਿੱਚ ਇਹਨਾਂ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਰਾਜਪਾਲ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਨੇ ਤੇ ਆਪਣੇ ਰਿਸ਼ਤੇਦਾਰਾਂ ਵੱਲੋਂ ਤੇ ਹੋਰ ਜਾਣਕਾਰਾਂ ਵੱਲੋਂ ਉਹਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਵੀ ਤੂੰ ਦੂਜਾ ਵਿਆਹ ਕਰਾ ਲੈ। ਦੂਜੇ ਵਿਆਹ ਵਾਸਤੇ ਦੱਸ ਪੈਂਦੀ ਹੈ ਕੁਲਜਿੰਦਰ ਕੌਰ ਦੀ, ਜਿਹਦੀ ਉਮਰ ਉਸ ਸਮੇਂ ਬਹੁਤ ਘੱਟ ਹੁੰਦੀ ਹੈ ਤੇ ਰਾਜਪਾਲ ਦੀ ਉਸ ਸਮੇਂ ਉਮਰ ਅਮਰੀਕ ਸਿੰਘ ਤੋਂ ਜ਼ਿਆਦਾ ਸੀ, ਕੁਲਜਿੰਦਰ ਕੌਰ ਦੇ ਪਿਤਾ ਨਾਲੋਂ ਵੀ। ਹੁਣ ਰਿਸ਼ਤਾ ਕਰਵਾਉਣ ਵਾਲਾ, ਰਿਸ਼ਤਾ ਕਰਨ ਵਾਲਾ ਤੇ ਜਿਹਦੇ ਨਾਲ ਵਿਆਹ ਹੋਣਾ ਸੀ, ਤਿੰਨਾਂ ਚੋਂ ਕਿਸੇ ਨੇ ਵੀ ਸਮਝਦਾਰੀ ਨਹੀਂ ਦਿਖਾਈ, ਕਿਉਂਕਿ ਇੰਨਾ ਵੱਡਾ ਫਰਕ ਅੱਗੇ ਜਾ ਕੇ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀਆਂ ਖੜੀਆਂ ਕਰਦਾ ਹੀ ਹੈ। ਪਰ ਇਹਦੇ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਜਾਂਦਾ। ਕੁਲਜਿੰਦਰ ਕੌਰ ਦੇ ਦਿਮਾਗ ਦੇ ਵਿੱਚ ਲਾਲਚ ਸੀ, ਕਿਉਂਕਿ ਪੈਸੇ ਦੀ ਕਮੀ ਸੀ ਪਿਓ ਦੇ ਘਰ ਦੇ ਵਿੱਚ, ਤੇ ਪਤਾ ਲੱਗਦਾ ਵੀ ਮੈਂ ਬਾਹਰ ਚਲੀ ਜਾਵਾਂਗੀ, ਇਹਦਾ ਬਾਹਰ ਬਹੁਤ ਵਧੀਆ ਕੰਮ ਹੈ ਉੱਥੇ। ਕੁਲਜਿੰਦਰ ਕੌਰ ਵਿਆਹ ਵਾਸਤੇ ਹਾਂ ਕਰਦੀ ਹੈ। ਉਸ ਤੋਂ ਬਾਅਦ ਉਹ ਇੰਗਲੈਂਡ ਚਲੀ ਜਾਂਦੀ ਹੈ। ਉੱਥੇ ਸਾਰਾ ਕੁਝ ਹੁੰਦਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਪੈਸੇ ਦੀ ਇੱਥੇ ਕਮੀ ਸੀ, ਹੁਣ ਪੈਸਾ ਉਹਦੇ ਵਾਸਤੇ ਉੱਥੇ ਵਾਧੂ ਹੁੰਦਾ। ਪਰ ਗੱਲ ਉਹੀ ਆ ਗਈ, ਇੱਕ ਚੀਜ਼ ਮਿਲੀ ਤੇ ਦੂਜੀ ਚਲੀ ਗਈ। ਜਿਹੜਾ ਉਮਰ ਦਾ ਐਡਾ ਵੱਡਾ ਗੈਪ ਸੀ ਉਹ ਨਹੀਂ ਸੀ ਭਰਿਆ ਜਾ ਸਕਦਾ। ਕੁਲਜਿੰਦਰ ਕੌਰ ਜਵਾਨੀ ਦੀ ਦਹਲੀਜ਼ ਤੇ ਸੀ ਤੇ ਜਿਹੜਾ ਰਾਜਪਾਲ ਸੀ ਉਹ ਜਵਾਨੀ ਲੰਘ ਚੁੱਕਿਆ ਸੀ। ਹੁਣ ਇਹਨਾਂ ਦੀ ਜਿਹੜੀ ਜਿਸਮਾਨੀ ਜ਼ਰੂਰਤਾਂ ਸੀ ਉਹ ਕੁਲਜਿੰਦਰ ਕੌਰ ਦੀਆਂ ਪੂਰੀਆਂ ਨਹੀਂ ਹੁੰਦੀਆਂ। ਹੁਣ ਕੁਲਜਿੰਦਰ ਕੌਰ ਇਸ ਗੱਲ ਤੋਂ ਦੁਖੀ ਸੀ, ਉਹ ਫਿਰ ਸਤਿੰਦਰ ਵੱਲ ਮੁੜਦੀ ਹੈ, ਪਰ ਸਤਿੰਦਰ ਹੁਣ ਉਹ ਤੋਂ ਬਹੁਤ ਦੂਰ ਸੀ। ਸਤਿੰਦਰ ਦੇ ਨਾਲ ਗੱਲਾਂ ਚੱਲਦੀਆਂ ਨੇ। ਇੱਕ ਦਿਨ ਅਮਰੀਕ ਸਿੰਘ ਫੋਨ ਕਰਦੇ ਨੇ, ਦੂਜੇ ਪਾਸਿਓਂ ਕੁਲਜਿੰਦਰ ਕੌਰ ਉਨੀ ਖੁਸ਼ ਹੋ ਕੇ ਗੱਲ ਨਹੀਂ ਕਰਦੀ ਤੇ ਅਮਰੀਕ ਸਿੰਘ ਵੱਲੋਂ ਪੁੱਛਿਆ ਜਾਂਦਾ ਵੀ ਤੈਨੂੰ ਕੋਈ ਦਿੱਕਤ ਪਰੇਸ਼ਾਨੀ, ਤੈਨੂੰ ਰਾਜਪਾਲ ਮਾਰਦਾ ਜਾਂ ਕੁਛ?
ਉਹਦਾ ਕਹਿਣਾ ਸੀ ਵੀ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਮੇਰੇ ਕੋਲ ਇੱਥੇ ਸਭ ਕੁਝ ਵੱਧ ਹੈ ਤੇ ਨਾ ਹੀ ਮੈਨੂੰ ਮਾਰਦਾ, ਪਰ ਸਾਡੀ ਉਮਰ ਦੇ ਵਿੱਚ ਬਹੁਤ ਵੱਡਾ ਫਾਸਲਾ ਹੈ। ਇਹ ਫਾਸਲਾ ਜਿਹੜਾ ਕਦੇ ਵੀ ਮਿਟ ਨਹੀਂ ਸਕਦਾ ਤੇ ਕਦੇ ਵੀ ਇੱਕ ਦੂਜੇ ਦੀਆਂ ਅਸੀਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦੇ। ਇਹ ਗੱਲ ਅਮਰੀਕ ਸਿੰਘ ਨੂੰ ਵੀ ਮਹਿਸੂਸ ਹੁੰਦੀ ਹੈ। ਫਿਰ ਇੱਥੇ ਇੱਕ ਲਾਲਚ ਆਉਂਦਾ। ਅਮਰੀਕ ਸਿੰਘ ਦੀ ਬਹੁਤ ਮਦਦ ਕੀਤੀ ਸੀ ਰਾਜਪਾਲ ਨੇ ਪੈਸੇ ਦੇ ਵਿੱਚ, ਤੇ ਅਮਰੀਕ ਸਿੰਘ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਜੇ ਕਿਸੇ ਤਰੀਕੇ ਰਾਜਪਾਲ ਖਤਮ ਹੋ ਜੇ ਤਾਂ ਜੋ ਕੁਝ ਉਹਨੇ ਦਿੱਤਾ ਇੱਕ ਤਾਂ ਉਹ ਵਾਪਸ ਨਹੀਂ ਦੇਣਾ ਪਏਗਾ ਤੇ ਦੂਜੀ ਜਿੰਨੀ ਪ੍ਰਾਪਰਟੀ ਹੈ ਉਹ ਕੁਲਜਿੰਦਰ ਦੀ ਹੈ। ਤੇ ਅਮਰੀਕ ਸਿੰਘ ਨੂੰ ਪਤਾ ਸੀ ਸਤਿੰਦਰ ਸਿੰਘ ਬਾਰੇ। ਫਿਰ ਦੇਖੋ ਇੱਕ ਕੈਸਾ ਸਮਾਜ, ਕੈਸਾ ਤਾਣਾ ਬਾਣਾ, ਕੈਸੀ ਪਿਓ ਦੀ ਸੋਚ ਉਹ ਸਤਿੰਦਰ ਸਿੰਘ ਨੂੰ ਮਿਲਦਾ। ਸਤਿੰਦਰ ਸਿੰਘ, ਕੁਲਜਿੰਦਰ ਤੇ ਅਮਰੀਕ ਤਿੰਨੋਂ ਪਲੈਨਿੰਗ ਕਰਦੇ ਨੇ ਰਾਜਪਾਲ ਨੂੰ ਮਾਰਨ ਦੀ। ਇੱਕ ਪਿਓ ਆਪਣੀ ਕੁੜੀ ਦੇ ਬੁਆਏਫ੍ਰੈਂਡ ਨਾਲ ਮਿਲ ਕੇ ਕੁੜੀ ਦੇ ਪਤੀ ਨੂੰ ਮਾਰਨ ਦੀ ਪਲੈਨਿੰਗ ਕਰਦਾ। ਹੁਣ ਉਹਨੂੰ ਮਾਰਨ ਵਾਸਤੇ ਪੰਜਾਬ ਲਿਆਉਣਾ ਜ਼ਰੂਰੀ ਸੀ ਤੇ ਰਾਜਪਾਲ ਆਪਣਾ ਰੈਸਟੋਰੈਂਟ ਛੱਡ ਕੇ ਆਉਣਾ ਨਹੀਂ ਸੀ ਚਾਹੁੰਦੇ। ਹੁਣ ਉਹਨੂੰ ਪੰਜਾਬ ਲਿਆਉਣ ਦੇ ਲਈ ਮਨਦੀਪ ਦਾ ਰਿਸ਼ਤਾ ਪੱਕਾ ਕੀਤਾ ਜਾਂਦਾ ਵੀ ਵਿਆਹ ਤੇ ਜ਼ਰੂਰ ਆਏਗਾ। ਉਹ ਤੇ ਪ੍ਰੈਸ਼ਰ ਬਣਾਇਆ ਜਾਂਦਾ ਕੁਲਜਿੰਦਰ ਵੱਲੋਂ ਵੀ ਤੇ ਅਮਰੀਕ ਸਿੰਘ ਵੱਲੋਂ ਵੀ। ਰਾਜਪਾਲ ਪੰਜਾਬ ਆਉਂਦਾ ਤੇ ਹੁਣ ਇਹ ਸੋਚ ਚੁੱਕੇ ਸੀ ਤਿੰਨੇ ਜਣੇ ਵੀ ਇਸ ਬਾਰੇ ਵਾਪਸ ਨਹੀਂ ਮੁੜਨਾ ਚਾਹੀਦਾ। ਇਹਨਾਂ ਦੀਆਂ ਪਲਾਨਿੰਗਾਂ ਚੱਲਦੀਆਂ ਹੁੰਦੀਆਂ ਨੇ, ਪਰ ਰਾਜਪਾਲ ਨੂੰ ਲੱਗਦਾ ਹੁੰਦਾ ਵੀ ਮੇਰੀ ਬਹੁਤ ਜ਼ਿਆਦਾ ਸੇਵਾ ਕੀਤੀ ਜਾ ਰਹੀ ਹੈ। ਪੱਚੀ ਤਰੀਕ ਆ ਜਾਂਦੀ ਹੈ, ਉਧਰੋਂ ਵਿਆਹ ਵੀ ਨੇੜੇ ਆ ਚੁੱਕਿਆ ਸੀ ਤੇ ਇਹਨਾਂ ਨੇ ਆਪਣਾ ਕੰਮ ਕਰਨਾ ਸੀ। ਫਿਰ ਉਹਨੂੰ ਸ਼ਰਾਬ ਪਿਆ ਕੇ ਇੱਕ ਦਿਨ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ। ਉਹਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਂਦਾ। ਅੰਤਿਮ ਸੰਸਕਾਰ ਤੋਂ ਬਾਅਦ ਵਿਆਹ ਹੁੰਦਾ, ਤੀਹ ਤਰੀਕ ਨੂੰ ਵਾਪਸ ਚਲੀ ਜਾਂਦੀ ਹੈ ਕੁਲਜਿੰਦਰ ਕੌਰ। ਹੁਣ ਇਹ ਦੋਨੋਂ ਜਣੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ, ਪਰ ਜਿਹੜੀ ਕੁਲਜਿੰਦਰ ਕੌਰ ਹੈ ਉਹ ਪੁਲਿਸ ਦੀ ਗ੍ਰਿਫਤ ਤੋਂ ਬਹੁਤ ਦੂਰ ਜਾ ਚੁੱਕੀ ਸੀ। ਮਨਦੀਪ ਨੂੰ ਬੇਕਸੂਰ ਹੁੰਦਾ, ਉਹਨੂੰ ਛੱਡ ਦਿੱਤਾ ਜਾਂਦਾ। ਇਹਨਾਂ ਦੋਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਉਸ ਤੋਂ ਬਾਅਦ ਕੁਲਜਿੰਦਰ ਕੌਰ ਨੂੰ ਵੀ ਪੰਜਾਬ ਲਿਆਉਣ ਦੀ ਜੱਦੋ-ਜਹਿਦ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਸ਼ੁਰੂ ਹੋ ਜਾਂਦੀ ਹੈ। ਪਰ ਦੂਜੇ ਦੇਸ਼ ਤੋਂ ਲਿਆਉਣਾ ਇੰਨਾ ਸੌਖਾ ਨਹੀਂ, ਬੜੀਆਂ ਕਾਗਜ਼ੀ ਕਾਰਵਾਈਆਂ, ਬੜੀਆਂ ਪੇਚੀਦਗੀਆਂ ਹੁੰਦੀਆਂ ਨੇ, ਉਹ ਸਾਰਾ ਕੁਝ ਚੱਲਦਾ। ਇੱਕ ਲੜਕੀ ਜਿਹਨੇ ਲਾਲਚ ਦੇ ਲਈ ਇੱਕ ਬੁੱਢੇ ਬੰਦੇ ਦੇ ਨਾਲ ਵਿਆਹ ਕਰਾਇਆ, ਵਿਆਹ ਕਰਾਉਣ ਤੋਂ ਬਾਅਦ ਜਦੋਂ ਜਿਸਮਾਨੀ ਭੁੱਖ ਪਈ ਉਸ ਸਮੇਂ ਫਿਰ ਉਹਨੂੰ ਆਪਣਾ ਬੁਆਏਫ੍ਰੈਂਡ ਯਾਦ ਆਇਆ। ਫਿਰ ਬੁਆਏਫ੍ਰੈਂਡ ਤੇ ਆਪਣੇ ਪਿਓ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰਿਆ, ਜਿਹਦਾ ਕਸੂਰ ਹਾਲਾਂਕਿ ਕੋਈ ਨਹੀਂ ਸੀ, ਪਰ ਇੱਕ ਗਲਤੀ ਉਹਨੇ ਕੀਤੀ ਸੀ ਜਿਹੜੀ ਆਪਣੇ ਤੋਂ ਇੰਨੀ ਛੋਟੀ ਲੜਕੀ ਦੇ ਨਾਲ ਉਹਨੇ ਵਿਆਹ ਕਰਾਇਆ। ਪਰ ਇਸ ਵਿਆਹ ਲਈ ਕੁਲਜਿੰਦਰ ਕੌਰ ਜਵਾਬ ਦੇ ਸਕਦੀ ਸੀ, ਧੱਕੇ ਨਾਲ ਕਿਸੇ ਨਾਲ ਵੀ ਵਿਆਹ ਨਹੀਂ ਸੀ ਕਰਾਇਆ ਜਾ ਸਕਦਾ, ਪੜ੍ਹੀ ਲਿਖੀ ਲੜਕੀ ਸੀ। ਜੇ ਫਿਰ ਵੀ ਉਸ ਤੋਂ ਬਾਅਦ ਇਹਨੂੰ ਛੱਡਣਾ ਚਾਹੁੰਦੀ ਸੀ ਤਾਂ ਛੱਡ ਸਕਦੀ ਸੀ, ਉਹਨੂੰ ਤਲਾਕ ਦੇ ਸਕਦੀ ਸੀ। ਪਰ ਨਾ ਤਾਂ ਪਿਆਰ ਸੱਚਾ ਸਤਿੰਦਰ ਨਾਲ ਸੀ, ਨਾ ਸਤਿੰਦਰ ਨੂੰ ਸੱਚਾ ਪਿਆਰ ਸੀ ਤੇ ਨਾ ਕੁਲਜਿੰਦਰ ਨੂੰ ਸੀ। ਸਤਿੰਦਰ ਨੂੰ ਇਹ ਸੀ ਵੀ ਜੇ ਖਤਮ ਹੋਏਗਾ ਇਹਦੀ ਪ੍ਰਾਪਰਟੀ ਤੇ ਮੈਂ ਰਾਜ ਕਰਾਂਗਾ, ਮੈਂ ਇੰਗਲੈਂਡ ਜਾਵਾਂਗਾ। ਕੁਲਜਿੰਦਰ ਨੂੰ ਇਹ ਸੀ ਵੀ ਜੇ ਇਹਨੂੰ ਤਲਾਕ ਦਿੱਤਾ ਤੇ ਇਹਦੀ ਪ੍ਰਾਪਰਟੀ ਤੋਂ ਹੱਥ ਧੋਣਾ ਪਏਗਾ। ਉਹਦੀ ਪ੍ਰਾਪਰਟੀ ਵੀ ਚਾਹੀਦੀ ਸੀ ਤੇ ਸਤਿੰਦਰ ਵੀ ਚਾਹੀਦਾ ਸੀ।
ਇਸ ਕਰਕੇ ਰਾਜਪਾਲ ਦਾ ਕਤਲ ਕੀਤਾ ਗਿਆ। ਉਮੀਦ ਕਰਦੇ ਹਾਂ ਵੀ ਬਹੁਤ ਜਲਦੀ ਜਿਹੜੀ ਕੁਲਜਿੰਦਰ ਕੌਰ ਹੈ, ਉਹ ਪੰਜਾਬ ਲਿਆਂਦੀ ਜਾਏਗੀ, ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ ਉਹਦੀ ਇਹਨਾਂ ਨੂੰ ਬਣਦੀ ਸਜ਼ਾ ਵੀ ਮਿਲੇਗੀ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।